ਮਹਾਰਾਸ਼ਟਰ ਤੋਂ ਅੰਮ੍ਰਿਤਸਰ ਜਾ ਰਿਹਾ ਕੇਲਿਆਂ ਨਾਲ ਭਰਿਆ ਹੋਇਆ ਟਰੱਕ ਆਰਮੀ ਦੇ ਬਣੇ ਪਾਰਕ ਦੇ ਵਿੱਚ ਜਾ ਪਲਟਿਆ। ਸੜਕ ਪਾਰ ਕਰ ਰਹੇ ਚਾਰ ਲੋਕਾਂ ਨੂੰ ਬਚਾਉਣ ਸਮੇਂ ਟਰੱਕ ਬੇਕਾਬੂ ਹੋ ਗਿਆ। ਇਸ ਦੌਰਾਨ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ ਹੈ। ਹਾਲਾਂਕਿ ਲੱਖਾਂ ਰੁਪਇਆਂ ਦਾ ਨੁਕਸਾਨ ਜ਼ਰੂਰ ਹੋ ਚੁੱਕਿਆ ਹੈ। ਜ਼ਿਕਰਯੋਗ ਇੱਥੇ ਇਹ ਹੈ ਕਿ ਇੱਕ ਹਫ਼ਤਾ ਪਹਿਲਾਂ ਵੀ ਇਸ ਜਗ੍ਹਾ ਉੱਤੇ ਟਰੱਕ ਪਲਟਿਆ ਸੀ, ਜਿਸ ਦੇ ਵਿੱਚ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ। ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਕੋਈ ਵੀ ਸਾਈਨ ਬੋਰਡ ਉਸ ਜਗ੍ਹਾ ਉੱਤੇ ਨਹੀਂ ਲਗਾਇਆ ਜਾ ਰਿਹਾ, ਜਿਸ ਕਰਕੇ ਇਹ ਹਾਦਸਿਆਂ ਨੂੰ ਸੁਨੇਹਾ ਦੇ ਰਿਹਾ।
ਮੇਰਾ ਨਾਮ ਸੰਦੀਪ ਸਿੰਘ। ਇਹ ਗੱਡੀ ਮਹਾਰਾਸ਼ਟਰ ਤੋਂ ਆ ਰਹੀ ਜੀ, ਜਲਗਾਂਵ ਤੋਂ। ਹਾਂਜੀ, ਅੰਮ੍ਰਿਤਸਰ ਦਾ ਇਹ ਮਾਲ।
ਹਾਂ, ਕੀ ਹੈ ਸੀ?
ਹਾਂਜੀ, ਕੇਲਾ।
ਲੈ ਕੇ ਕਿੱਥੇ ਗਏ?
ਇਹ ਅੰਮ੍ਰਿਤਸਰ। ਇਹ ਸਰ ਸਵੇਰੇ ਸਾਢੇ ਕੁ ਤਿੰਨ ਵਜੇ ਇੱਥੇ ਆ ਕੇ ਤੇ ਇੱਥੇ ਬੰਦੇ ਬੈਠੇ ਦਿਖਾਈ ਦਿੱਤੇ ਮੈਨੂੰ। ਹਾਂਜੀ, ਮੈਂ ਸੋਚਿਆ ਕਿ ਸ਼ਰਧਾਲੂ ਬੈਠੇ ਨੇ, ਆਪਣਾ ਟਾਈਮ ਚੱਲਣ ਡਿਆ ਹੈ ਮੇਲੇ ਦਾ, ਤੇ ਉਹ ਗੱਡੀ ਜਦੋਂ ਆ ਗਈ ਹੈ ਸਾਹਮਣੇ ਤੇ ਉੱਠ ਕੇ ਤੇ ਉਹ ਰੋਡ ਦੀ ਦੂਜੀ ਸਾਈਡ ਰੋਡ ਦੇ ਵਿੱਚ ਹੀ ਪਾਰ ਕਰਨ ਲੱਗ ਗਏ।
ਹੂੰ।
ਬਸ ਉਹਨਾਂ ਨੂੰ ਬਚਾਉਣ ਦੇ ਨਾਲ ਗੱਡੀ ਜਿਹੜੀ ਆ ਬੈਲੈਂਸ ਵਿਗੜ ਗਿਆ।
ਥੋੜ੍ਹੇ ਕੇ ਬੰਦੇ ਬੈਠੇ ਸੀ?
ਹਾਂਜੀ, ਚਾਰ ਬੰਦੇ ਬੈਠੇ।
ਉਹਨਾਂ ਨੂੰ ਬਚਾਉਂਦੇ
ਉਹਨਾਂ ਨੂੰ ਬਚਾਉਣ ਕਰਕੇ ਗੱਡੀ ਮੇਰੀ ਜਿਹੜੀ ਆ ਕੰਟਰੋਲ ਤੋਂ ਬਾਹਰ ਹੋ ਗਈ।
ਸੰਤੁਲਨ ਵਿਗੜ ਗਿਆ?
ਹਾਂਜੀ।
ਤੇਜ਼ ਰਫ਼ਤਾਰ ਸੀਗੀ ਕਿ?
ਨਹੀਂ, ਰਫਤਾਰ ਤੇ ਪੰਜਾਹ ਕੁ ਤੇ ਪੰਜਾਹ ਪਚਵੰਜਾ। ਹਾਂਜੀ, ਨਾਰਮਲ।
ਤੇ ਕਿੰਨੇ ਕੁ ਦਾ ਨੁਕਸਾਨ?
ਨੁਕਸਾਨ ਤੇ ਸਰ ਹੁਣ ਦੇਖਦੇ ਹਾਂ ਜੀ, ਗੱਡੀ ਸਿੱਧੀ ਕਰਾਂਗੇ ਫਿਰ ਪਤਾ ਲੱਗੇਗਾ ਜੀ।
ਕਾਫੀ ਜ਼ਿਆਦਾ।
ਹਾਂਜੀ, ਹਾਂ ਤੇ ਹੈ ਜੀ। ਹਾਂਜੀ।
ਹੁਣ ਕੋਈ ਕਾਰਵਾਈ ਦੀ ਕੋਈ ਪਤਾ ਇਹਦੇ ਚ ਕੋਈ ਹੈ ਤਾਂ ਨਹੀਂ?
ਕਾਰਵਾਈ ਸਰ ਨਹੀਂ ਸਰ, ਬਾਕੀ ਤੇ ਨੁਕਸਾਨ ਇਹੀ ਆ ਜਿਹੜਾ ਗੱਡੀ ਦਾ ਹੈ, ਬਾਕੀ ਬਚਾਅ ਹੋ ਗਿਆ ਆਪਣਾ, ਸੱਟ ਫੇਟ ਨਹੀਂ ਲੱਗੀ।
सर, मेरा नाम गंगा सिंह है और यहीं पर हमारे ये क्या आर्मी कैंप के अंदर आता है, ठीक है।
क्या?
बात रही बात है, यहाँ कोई प्रशासन वगैरह किसी का या कोई रोड वगैरह कुछ ऐसा कोई सेफ्टी नहीं लगा रखा है ताकि जिससे बंदा क्या दूर से आता है उसको नजर नहीं आ पाता है। लेकिन हमने अपनी कुछ कार्य करके ये लाइटें लगा रखी है, ये लाइट लगा रखी है और यहाँ पर लाइट लगा रखी है, ताकि हम तो ये चाह रहे हैं इस रोड पर कोई एक्सीडेंट ना हो। जब भी एक्सीडेंट होता है हम कोशिश करते हैं बंदों को जल्दी जल्दी अपने उपचार के लिए बंदा भेज देते हैं।
रोड वालों ने कुछ नहीं लगाया?
सर, रोड में कुछ नहीं लगाते हैं यहाँ के ना कोई लाइट जलती है किसी, आप देख लेना यहाँ पर firozpur के अंदर किसी के ऊपर लाइट नहीं है, ना कोई बात है। अगर बंदा देख नहीं कुछ नहीं कर पाता। ये लाइट भी हमने लगा रखी है, गवर्नमेंट कुछ नहीं लगाया यहाँ पर, कुछ नहीं है सर, ये हमने लगा रखा है।
ये हादसे कितने के यहाँ हो रहे हैं?
ये सर पिछले तेरह तारीख को ये हुआ था और आज छब्बीस तीन बजे, सुबह तीन बजे हुआ, मॉर्निंग में सुबह तीन बजे हुआ।
वो भी पहले ट्रक पलटा था?
वो ट्रक पलटा था, ये ट्रक पलटा था।
आपका भी नुकसान हुआ?
अभी हमारा सब देखो डन टूटी है, डन भी चली गई, डन टूट गई है। हमने डेमोलेशन लगा रखा था कि बंदों को थोड़ा लगे पेटे के हिसाब से, लेकिन वो भी तोड़ के ले जाती। हम भी क्या कर सकते हैं, हमारे पास कौन सा फंड है जो भी आए दूसरे को दे।
आप यहाँ बनाते रहते हैं, नुकसान वो
अब नुकसान तो सर अभी क्या कर सकते हैं, अभी हो ही रहा है।
सरकार को
सरकार ने कुछ करना ही चाहिए। मैं बोलता हूँ कि कम से कम रोड चौड़ी कर दो या हो सकता कुछ सेफ्टी डिवाइडर लगा दो, ताकि बंदा कुछ किसी की जान बान बचे वो बहुत ठीक है। कम से कम बंदे की जान बचे वो बहुत है। बाकी तो हम क्या कह सकते हैं।
आप यहाँ क्या करते हैं?
ये हमारे पर ड्यूटी है हमारी। हाँ।
ਮੇਰਾ ਨਾਮ ਜੀ ਰਾਜਕੁਮਾਰ, ਪਿੰਡ ਖਿਲਚੀਆਂ ਦਾ ਰਹਿਣ ਵਾਲਾ ਆ। ਥੋੜੇ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ, ਉਹ ਡਰਾਈਵਰ ਦਾ ਵਿਚਾਰਾ ਮਰ ਗਿਆ ਸੀ। ਔਰ ਇਹ ਰੋਡ ਤੇ ਡਿਵਾਈਡਰ ਵੀ ਨਹੀਂ ਨਾ ਲੱਗਾ, ਦਿਖਦਾ ਨਹੀਂ ਨਾ, ਰੋਡ ਵਾਲਿਆਂ ਨੇ ਲਗਾਇਆ ਸੀ। ਇਹਦੇ ਕਾਰਨ ਦੂਸਰਾ ਹਾਦਸਾ ਫੇਰ ਹੋ ਗਿਆ ਜੀ।
ਸੜਕ ਵਾਲਿਆਂ ਦੀ ਕੋਈ ਲਗਾਇਆ ਨਹੀਂ?
ਇਹ ਸੜਕ ਵਾਲਿਆਂ ਦੀ ਅਣਗਹਿਲੀ ਕਰਨੀ ਹੁੰਦਾ ਪਿਆ ਜੀ ਐਕਸੀਡੈਂਟ। ਹਾਂਜੀ।
ਸਾਈਨ ਬੋਰਡ ਨਹੀਂ?
ਹਾਂਜੀ, ਸਾਈਨ ਬੋਰਡ ਨਹੀਂ ਇੱਥੇ ਲੱਗਾ ਹੋਇਆ, ਇਸ ਇਹਦੀ ਵਜ੍ਹਾ ਨਾਲ।
ਪਤਾ ਨਹੀਂ ਲੱਗ ਲੱਗਦਾ ਨਹੀਂ ਪਤਾ ਕਿਸੇ ਨੂੰ?
ਨਹੀਂ ਜੀ ਨਹੀਂ, ਇਹਦੀ ਵਜ੍ਹਾ ਨਾਲ ਹੀ ਐਕਸੀਡੈਂਟ ਦੁਬਾਰਾ ਐਕਸੀਡੈਂਟ ਹੁੰਦੇ ਪਏ ਫਿਰ। ਸ- ਹਾਂਜੀ, ਸਰਕਾਰ ਤਾਂ ਟੈਕਸ ਲੈਂਦੀ ਵੀ ਹਾਂਜੀ, ਪਰ ਸਾਈਨ ਬੋਰਡ ਤਾਂ ਫਿਰ ਵੀ ਨਹੀਂ ਨਾ ਲੱਗਾ ਹੋਇਆ ਹਨਾ।
ਚਾਹੀਦਾ।
ਹਾਂਜੀ, ਸਾਈਨ ਬੋਰਡ ਤਾਂ ਜ਼ਰੂਰੀ ਚਾਹੀਦਾ ਜੀ ਇੱਥੇ ਤਾਂ।
वो जो आर्मी वाला लगा है।